ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਫਿਰ ਤੋਂ ਹਾਜ਼ਰ ਹਾਂ ਜੀ ਦੂਜਾ ਭਾਗ ਲੈ ਕੇ, ਕਿਉਂਕਿ ਕੁਛ ਆਪਣੀ ਵੀਡੀਓ ਰਹਿ ਗਈ ਸੀ। ਅੱਜ ਫਿਰ ਜੁੜੋ ਸਾਡੀ ਇਸ ਵੀਡੀਓ ਨਾਲ। ਲਓ ਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਸਾਡਾ ਪਾਠ ਸੀਗਾ ਘਰੇ ਤੇ ਸਾਰੇ ਰਿਸ਼ਤੇਦਾਰ ਆਏ ਹੋਏ ਸੀਗੇ। ਇੱਧਰ ਮਾਸੀ ਜੀ ਹੋਣੀ ਲੈ ਕੇ ਆਏ ਸੀਗੇ ਮੇਰੀ ਭਰਜਾਈ ਵਾਸਤੇ ਗਿਫਟ। ਗਿਫਟ ਕੀ ਲੈ ਕੇ ਆਏ ਸੀ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਕੁੜੀਆਂ ਦੇ ਪੇਕੇ ਆਉਂਦੇ ਆ, ਕੁਛ ਨਾ ਕੁਛ ਲੈ ਕੇ ਆਉਂਦੇ ਆ। ਕੁਛ ਕੱਪੜੇ ਲੀੜੇ ਲੈ ਕੇ ਆਏ। ਇੱਧਰ ਸਾਰੇ ਜਣਿਆਂ ਨੂੰ ਕਹਿ ਰਹੇ ਵੀ ਦੇਖੋ ਭਾਈ ਆ ਕੇ। ਸਾਰੇ ਜਣੇ ਆਪਦੇ ਆਪਦੇ ਛਾਲੋ ਛਾਲੀ ਹੁੰਦੇ ਫਿਰਦੇ ਹੈਗੇ ਆ। ਇੱਧਰ ਸਾਡੀ ਕਾਜੂ ਦਿਖਾ ਰਹੀ ਹੈ ਸਾਰਿਆਂ ਦੇ ਕੱਪੜੇ, ਅੱਡੋ ਅੱਡ ਦੱਸ ਰਹੀ ਹੈ। ਲਓ ਜੀ, ਮੰਮੀ ਸਾਡੇ ਆ ਗਏ ਦੇਖਣ ਵਾਸਤੇ ਕੱਪੜੇ, ਕਿਉਂਕਿ ਮਾਂ ਪਿਓ ਨੂੰ ਇਦਾਂ ਹੁੰਦਾ ਗਾ ਵੀ ਆਪਾਂ ਕੁਛ ਨਾ ਕੁਛ ਆਪਦੀ ਧੀ ਨੂੰ ਦੇ ਕੇ ਆਈਏ। ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਫਿਰ ਧੀਆਂ ਉਹੀ ਕਹਿ ਦਿੰਦੀਆਂ, ਤੂੰ ਮੰਮੀ ਆਏਂਗੀ ਤਾਂ ਸਹੀ, ਆਹੀ ਚੀਜ਼ ਲੈ ਕੇ ਆਈ ਸਾਡੇ ਵਾਸਤੇ। ਇਹ ਆਪਦੀ ਧੀ ਰਾਣੀ ਵਾਸਤੇ ਲੈ ਕੇ ਆਏ ਸੀ ਜੀ ਫਿਲਟਰ। ਲਓ ਜੀ, ਉਦੋਂ ਅੱਗੇ ਮੇਰੇ ਨਾਨੀ ਜੀ। ਛੋਟੀ ਮਾਸੀ ਮੇਰੇ, ਉਦੋਂ ਛੋਟੀ ਮਾਸੀ ਆ ਗਈ ਹਨ। ਇਕੱਠੀਆਂ ਹੋ ਗਈਆਂ ਭੈਣਾਂ ਸਾਰੀਆਂ ਮਾਂ ਦੇ ਦੁਆਲੇ ਆਪਦੀ ਦੇ। ਉੱਧਰ ਸਾਡੇ ਮਾਮੀ ਜੀ। ਹੁਣ ਇਹ ਉਡੀਕ ਰਹੀਆਂ ਹੈਗੀਆਂ ਮਾਮਾ ਜੀ ਨੂੰ ਵੀ ਆਪਾਂ ਵੀ ਸਾਰੇ ਜਣੇ ਆਏ ਜੋ ਇਕੱਠੇ ਹੋ ਕੇ ਫੋਟੋ ਕਰਾਈਏ ਇੱਕ, ਕਿਉਂਕਿ ਕੱਪੜੇ ਲੀੜੇ ਸਾਰੇ ਜਣੇ ਦੇਖ ਚੁੱਕੇ ਸੀਗੇ। ਵਾਹਿਗੁਰੂ ਸਾਰਿਆਂ ਦਾ ਇਦਾਂ ਹੀ ਪਿਆਰ ਬਣਾਈ ਰੱਖੇ ਤੇ ਤੁਸੀਂ ਮੇਰੇ ਚੈਨਲ Jaspreet kaur JASS BRAR ਨਾਲ ਜੁੜੇ ਰਿਹਾ ਕਰੋ। ਹੋਰ ਵੀ ਸਾਡੇ ਨਵੇਂ-ਨਵੇਂ ਵਲੌਗਸ ਆਉਣਗੇ, ਤੁਸੀਂ ਦੇਖਦੇ ਰਹੋ। ਤੇ ਇੱਥੇ ਹੁਣ ਆਹ ਦੇਖ ਲਓ, ਇੱਧਰ ਮਣੀ ਦੇ ਸਹੁਰੇ ਲੈ ਕੇ ਆਏ ਸੀ ਕੱਪੜੇ, ਇੱਧਰ ਮਾਂ ਦੇ ਪੁੱਤ ਨੂੰ ਕਹਿੰਦੇ ਵੀ ਚੈੱਕ ਕਰਕੇ ਦਿਖਾ ਵੀ ਤੇਰੇ ਵੀ ਲੈ ਕੇ ਆਏ ਅਸੀਂ। ਉਹਨੇ ਵੀ ਉੱਤੋਂ ਦੀ ਉਹਦੇ ਕੁੜਤੇ ਪਜਾਮੇ 'ਤੇ ਚਾੜ੍ਹ ਕੇ ਦਿਖਾਉਣ ਲੱਗ ਗਿਆ, ਵੇਖ ਲਓ।
ਸਾਡੀਆਂ ਨਿੱਕੀਆਂ ਨਿੱਕੀਆਂ ਗੁੜੀਆ ਰਾਣੀਆਂ ਫਿਰਦੀਆਂ। ਵਿੱਚੇ ਬਾਸਕਟ, ਵਿੱਚੇ ਸਾਰਾ ਕੁਛ ਉਵੇਂ ਚਾੜਤਾ। ਇੱਧਰ ਦੇਖ ਲਓ, ਇਹ ਆ ਸਾਡੀਆਂ ਮਾਸੀ ਭਾਣਜੀ ਐਸ਼ਲੀਨ ਤੇ ਗੁਰਮਨ। ਇੱਧਰ ਵੇਖੋ, ਸਾਰੀਆਂ ਜਣੀਆਂ ਲਾ ਰਹੀਆਂ ਕਮਲ ਇੱਕ ਦੂਜੇ ਨੂੰ। ਇੱਧਰ ਮੰਮੀ ਹੋਣੀ, ਨਾਨੀ ਜੀ ਹੋਣੀ ਚੱਲੇ ਸੀਗੇ, ਉਹਨਾਂ ਨੂੰ ਸਾਰੇ ਜਣੇ ਪਿਆਰ ਨਾਲ ਤੋਰ ਰਹੇ ਆ। ਸਾਡੇ ਜਸ਼ਨ ਨਾਨੀ ਨੂੰ ਲੰਘਾ ਰਿਹਾ ਵੀ ਕਿਤੇ ਡਿੱਗ ਨਾ ਜਾਵੇ ਨਾਨੀ। ਤੇ ਤੁਸੀਂ ਮੇਰੇ ਚੈਨਲ ਨਾਲ, ਵਲੌਗ ਨਾਲ ਸਾਰਿਆਂ ਜਣਿਆਂ ਨੇ ਜੁੜੇ ਰਿਹਾ ਕਰੋ। ਮੇਰੇ ਚੈਨਲ ਨੂੰ, Jaspreet kaur JASS BRAR ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਮੇਰਾ ਫੇਸਬੁੱਕ ਪੇਜ ਹੈ ਜਿਹੜਾ Jaspreet kaur JASS BRAR, ਉਹਨੂੰ ਵੀ ਫੋਲੋ ਕਰੋ ਤੇ ਮੇਰਾ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ। ਅਸੀਂ ਤੁਹਾਡੇ ਨਾਲ ਇੱਦਾਂ ਹੀ ਜੁੜੇ ਰਵਾਂਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ। ਇਹ ਇੱਧਰ ਦੇਖ ਲਓ, ਬਾਏ ਬਾਏ ਹੋ ਰਹੀ ਹੈ ਇੱਧਰ। ਮੰਮੀ ਮੇਰੇ ਤੋਰ ਰਹੇ ਇੱਧਰ ਪੇਕਿਆਂ ਨੂੰ, ਇੱਧਰ ਬਾਏ ਸਾਰਿਆਂ ਨੂੰ। ਇਹ ਸਾਰਾ ਟੱਬਰ ਵੀ ਇੱਧਰ ਲੱਗਾ ਪਿਆ, ਸਾਰੇ ਜਣੇ ਬਾਏ ਬਾਏ ਚੱਲ ਰਹੀ ਹੈ ਸਾਰਿਆਂ ਦੀ। ਲਓ ਜੀ, ਇੱਥੇ ਹੈਗੀ ਸਾਡੀ ਪਰਿਵਾਰਕ ਫੋਟੋ। ਸਾਰਿਆਂ ਜਣਿਆਂ ਨੇ ਅਸੀਂ ਕਰਵਾਈਆਂ ਜੀ ਫਿਰ ਫੋਟੋਜ਼, ਕਿਉਂਕਿ ਇਹ ਯਾਦਾਂ ਰਹਿ ਜਾਂਦੀਆਂ ਨੇ। ਤੇ ਤੁਸੀਂ ਮੇਰੇ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ। ਓਕੇ ਜੀ, ਬਾਏ ਜੀ, ਨਵੇਂ ਵਲੌਗ ਨਾਲ ਮਿਲਦੇ ਹਾਂ ਫਿਰ। ਰੱਬ ਰਾਖਾ।